ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੇ ਵੱਲੋਂ ਇੱਕ ਭੰਗੜੇ ਦਾ ਕੰਪੀਟੀਸ਼ਨ ਹੋਇਆ ਅਤੇ ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਦਿਆਰਥੀ ਦੀ ਨੱਚਦੇ ਨੱਚਦੇ ਦੀ ਪੱਗ ਲਹਿ ਜਾਂਦੀ ਹੈ ਅਤੇ ਫਿਰ ਉਹ ਮੁੰਡਾ ਪੱਗ ਨੂੰ ਸਿਰ ਤੋਂ ਲਾਹ ਕੇ ਜ਼ਮੀਨ ਦੇ ਉੱਪਰ ਰੱਖ ਦਿੰਦਾ ਅਤੇ ਉਸਨੇ ਨੱਚਣਾ ਬੰਦ ਨਹੀਂ ਕੀਤਾ। ਅਤੇ ਫਿਰ ਜਦੋਂ ਇੱਕ ਸਰਦਾਰ ਵੀਰ ਇਹ ਸਭ ਦੇਖਦਾ ਤਾਂ ਉਹ ਕੁਰਸੀ ਉੱਪਰੋਂ ਉੱਠ ਕੇ ਉਸ ਪੱਗ ਨੂੰ ਚੁੱਕ ਕੇ ਅਤੇ ਫਿਰ ਲੋਕਾਂ ਦੁਆਰਾ ਇਸ ਮੁੰਡੇ ਨੂੰ ਕਾਫੀ ਜ਼ਿਆਦਾ ਟਿੱਪਣੀਆਂ ਵੀ ਕੀਤੀਆਂ ਗਈਆਂ। ਤੁਸੀਂ ਵੀ ਇੱਕ ਵਾਰ ਉਸ ਨੂੰ ਜ਼ਰੂਰ ਪੜ੍ਹਿਓ। ਅਤੇ ਇੱਕ ਬੰਦਾ ਕਹਿੰਦਾ,
ਜੇਕਰ ਭੰਗੜਾ ਪਾਉਂਦੇ ਸਮੇਂ ਪੱਗ ਉਤਰੀ ਹੈ ਤਾਂ ਪਹਿਲਾਂ ਪੱਗ ਚੁੱਕਣੀ ਚਾਹੀਦੀ ਸੀ, ਨਾ ਭੰਗੜਾ ਕਰਨਾ ਜ਼ਰੂਰੀ ਸੀ। ਅਤੇ ਫਿਰ ਅਗਲਾ ਬੰਦਾ ਕਹਿੰਦਾ, ਸਾਡੇ ਗੁਰੂ ਸਰਬੰਸ ਵਾਰ ਗਏ ਇਸ ਪੱਗ ਪਿੱਛੇ, ਇਹ ਪੱਗ ਪੈਰਾਂ 'ਚ ਰੋਲ ਕੇ ਨੱਚ ਰਿਹਾ। ਅਤੇ ਅਗਲਾ ਬੰਦਾ ਕਹਿੰਦਾ, ਜੇ ਇਹਦੀ ਚਾਦਰ ਖੁੱਲ੍ਹ ਜਾਂਦੀ ਤਾਂ ਇਹਨੇ ਇੱਕ ਮਿੰਟ ਵੀ ਨਹੀਂ ਸੀ ਰੁਕਣਾ, ਹੁਣ ਨੰਗੇ ਸਿਰ ਨੱਚ ਕੇ ਮਹਾਨ ਬਣੀ ਜਾਂਦਾ ਹੈ। ਅਤੇ ਅਗਲਾ ਬੰਦਾ ਕਹਿੰਦਾ, ਇੱਦਾਂ ਦੇ ਲੋਕਾਂ ਵਾਸਤੇ ਗੱਲ ਬਣੀ ਆ ਕਿ ਇਹਨਾਂ ਨੇ ਪੱਗਾਂ ਵਿੱਚ ਸਿਰ ਫਸਾਏ ਆ, ਆਹ ਹੁੰਦੀ ਆ ਉਹ ਨਸਲ। ਅਤੇ ਅਗਲਾ ਬੰਦਾ ਕਹਿੰਦਾ, ਰਹਿ ਗਿਆ ਨਾ ਨਚਾਰ ਦਾ ਨਚਾਰ, ਜੇ ਪੱਗ ਦੀ ਕਦਰ ਨਾ ਕਰੀ ਫੇਰ ਕੀ ਫਾਇਦਾ ਤੇਰੇ ਨੱਚਣ ਦਾ, ਸਿੱਖੀ ਸਰੂਪ ਦਾ ਮਾਣ ਹੀ ਲਾਹ ਦਿੱਤਾ, ਪੈਰਾਂ ਵਿੱਚ ਰੋਲਤੀ ਪੱਗ ਤਾਂ। ਸੋ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਦੇ ਬਾਰੇ ਕਮੈਂਟ ਕਰਕੇ ਜਰੂਰ ਦੱਸਿਓ ਅਤੇ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਅੱਗੇ ਸ਼ੇਅਰ ਜਰੂਰ ਕਰ ਦਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ
ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਰੱਬ ਰਾਖਾ।